ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਪਲੀਜ਼ ਆਪਣੇ ਚੈਨਲ ਤੇ ਪਹਿਲੀ ਵਾਰ ਸਬਸਕ੍ਰਾਈਬ ਕਰ ਲਓ। ਅੱਜ ਇੱਕ ਆਪਾਂ ਬਹੁਤ ਸੋਹਣਾ ਸੂਟ ਰੈਡੀ ਕਰਨ ਜਾ ਰਹੇ ਹਾਂ ਜੀ, ਤੇ ਤੁਹਾਨੂੰ ਦਿਖਾਵਾਂਗੇ ਵੀ ਸੂਟ ਕਿਸ ਦਾ ਇਹ ਤੇ ਕਿਵੇਂ ਦਾ ਬਣਿਆ ਹੈਗਾ। ਇਹ ਆਪਾਂ ਮੈਚਿੰਗ ਸੂਟ ਰੈਡੀ ਕਰਾਂਗੇ, ਜਿਵੇਂ ਕਿ ਇਹਦੇ ਨਾਲ ਜਿਹੜਾ ਇਹ ਸਲਵਾਰ ਦਾ ਫੈਬਰਿਕ ਹੈ ਉਹ ਵੀ ਇਹ ਜਾਮ ਕਾਟਨ ਦਾ ਹੀ ਰਹੂਗਾ ਤੇ ਜਾਮ ਕਾਟਨ ਦੀ ਸ਼ਰਟ ਰਹੂਗੀ ਵਧੀਆ ਫੈਬਰਿਕ ਦੇ ਵਿੱਚ ਕਾਟਨ ਦਾ। ਇਹਨੂੰ ਵਿਦਆਊਟ ਲਾਈਨਿੰਗ ਆਪਾਂ ਸਟਿਚ ਕਰ ਸਕਦੇ ਹਾਂ ਤੇ ਲਾਈਨਿੰਗ ਲਗਾਉਣ ਦੀ ਕੋਈ ਲੋੜ ਨਹੀਂ। ਵੈਸੇ ਚਲੋ ਪਹਿਲੀਆਂ ਭੈਣਾਂ ਗਰਮੀ ਵਾਲੇ ਸੂਟਾਂ ਤੇ ਵੀ ਲਾਈਨਿੰਗ ਲਾ ਕੇ ਸਟਿਚ ਕਰ ਸਕਦੇ ਨੇ, ਉਹ ਆਪਣਾ ਹਿਸਾਬ ਹੁੰਦਾ ਵੈਸੇ, ਤੇ ਲਾਈਨਿੰਗ ਦੀ ਕੋਈ ਐਡੀ ਲੋੜ ਨਹੀਂ ਹੁੰਦੀ। ਤੇ ਪਰ ਐਂ ਵੀ ਜਦੋਂ ਲਾਈਨਿੰਗ ਲਾਉਂਦੇ ਆਪਾਂ ਥੋੜੀ ਜਿਹੀ ਫਿਟਿੰਗ ਦਾ ਜਿਹੜਾ ਜ਼ਿਆਦਾ ਵਧੀਆ ਲੁੱਕ ਦਿੰਦਾ ਸੂਟ, ਫਿਟਿੰਗ ਵਧੀਆ ਆ ਜਾਂਦੀ ਹੈ। ਇਹਦੇ ਉੱਤੇ ਆਪਾਂ ਹੁਣ ਸੂਟ ਰੈਡੀ ਕਰਾਂਗੇ ਜੀ। ਇਹਦੀ ਹੁਣ ਦੇਖੋ ਆਹ ਵਾਲੀ ਸੀਟ ਹੈਗੀ, ਇਹ ਹੈਗਾ ਨੈਕ ਦਾ ਡਿਜ਼ਾਈਨ, ਬਾਕੀ ਇਹਦੇ ਵਿੱਚ ਬੂਟੀ ਬਣੀ ਹੋਈ ਹੈ, ਚਾਹੇ ਤੁਸੀਂ ਬੂਟੀ ਬਣਾ ਲਓ, ਤੇ ਇਹ ਨੀਚੇ ਵੇਲਾਂ ਬਣੀਆਂ ਹੋਈਆਂ ਸੀ, ਇਹਨੂੰ ਤੁਸੀਂ ਘੇਰ ਦੀ ਬਣਾ ਲਓ ਚਾਹੇ ਚਾਹੇ ਚਾਕ ਤੇ ਬਣਾ ਲਓ, ਕਿਉਂਕਿ ਜਿਹੜੀਆਂ ਸੀਟ ਦੇ ਵਿੱਚ ਇਹ ਵੇਲਾਂ ਦੋ ਦਿੱਤੀਆਂ ਹੋਈਆਂ ਨੇ, ਜੇ ਆਪਾਂ ਚਾਕਾਂ ਤੇ ਬਣਾਉਂਦੇ ਤਾਂ ਆਪਾਂ ਨੂੰ ਦੋ ਵੇਲਾਂ ਇੱਕ ਸੂਟ ਤੇ ਲੱਗ ਜਾਣਗੀਆਂ, ਫਿਰ ਕੱਲਾ ਨੈਕ ਦਾ ਡਿਜ਼ਾਈਨ ਰਹਿ ਜਾਊਗਾ। ਤੇ ਫਿਰ ਹੁਣ ਆਪਾਂ ਇਹ ਚਾਕਾਂ ਦੀ ਵੇਲਾਂ ਬਣਾਉਂਦੇ ਹੈਗੇ। ਜੇ ਹੁਣ ਆਪਾਂ ਕਿਸੇ ਹੋਰ ਸੂਟ ਦਾ ਰੈਡੀ ਕਰਾਂਗੇ ਤਾਂ ਉਹਦੇ ਵਿੱਚ ਲਾ ਲਓ ਵੀ ਜਿਹੜੀਆਂ ਬਰੀਕ ਬੂਟੀਆਂ ਦਿੱਤੀਆਂ ਹੋਈਆਂ ਨੇ, ਇਹਨਾਂ ਨੂੰ ਐਡ ਕਰਕੇ ਜੋੜ ਕੇ ਇਹਨਾਂ ਨੂੰ ਫਿਰ ਆਪਾਂ ਬੇਲ ਬਣਾ ਲਾਂਗੇ। ਹੁਣ ਦੇਖੋ ਜਿਵੇਂ ਸੀਟ ਦੇ ਵਿੱਚ ਆਹ ਡਿਜ਼ਾਈਨਿੰਗ ਦਿੱਤੀ ਹੋਈ ਆ, ਫੁੱਲ ਦਿੱਤਾ ਹੋਇਆ, ਇਹਦੀ ਜਿਹੜੀ ਆਹ ਲਾਈਨ ਦਿੱਤੀ ਹੋਈ ਆ ਆਪਾਂ ਕਟਿੰਗ ਕਰਾਂਗੇ। ਆ ਦੇਖੋ ਆਪਾਂ ਫੁੱਲ ਕੱਟਿਆ, ਆਪਾਂ ਇੱਧਰਲੀ ਲਾਈਨਿੰਗ ਨੇੜੇ ਨੇੜੇ ਕੱਟਤੀ, ਕਿਉਂਕਿ ਇਹ ਲਾਈਨਿੰਗ ਆਊਟ ਲੱਗਦੀ ਹੈ, ਸੋਹਣੀ ਨਹੀਂ ਲੱਗਦੀ ਹੈਗੀ ਇਹ ਲਾਈਨਿੰਗ। ਜਿਹੜੀ ਆਹ ਵਾਲੀ ਲਾਈਨਿੰਗ ਹੈ ਵੀ ਆਪਾਂ ਨੂੰ ਸਾਰੀ ਕੱਟ ਕੇ ਰੱਖਣੀ ਪੈਂਦੀ, ਸੱਟਣੀ ਪੈਂਦੀ ਹੈ। ਤੇ ਇਹਦੇ ਨਾਲ ਵੀ ਆਪਾਂ ਸਾਰੀ ਜਿਹੜੀ ਲਾਈਨਿੰਗ ਹੈਗੀ ਇਹ ਕੱਟਤੀ, ਲਾਈਨ ਬਣੀ ਹੋਈ ਜਿਹੜੀ ਜਿਹੜੀ ਸੂਟ ਦੀ ਫਿਨਿਸ਼ਿੰਗ ਜਿਹੜੀ ਵਧੀਆ ਹੋਊਗੀ ਹਨਾ। ਹੁਣ ਆਪਾਂ ਇਹਦਾ ਸਾਰਾ ਮੇਜ਼ਰਮੈਂਟ ਲਵਾਂਗੇ, ਲੈਣ ਤੋਂ ਬਾਅਦ ਆਪਾਂ ਇਹਦੇ ਚਾਕਾਂ ਤੇ ਤੇ ਗਲੇ ਤੇ ਕੰਮ ਕਰਾਂਗੇ। ਜੇ ਤੁਸੀਂ ਫਰੰਟ ਤੇ ਬੁੱਟੀ ਬਣਾਉਣੀ ਹੈ ਫਰੰਟ ਤੇ ਹੀ ਬਣਾ ਸਕਦੇ ਹੋ, ਫਿਰ ਫਰੰਟ ਤੇ ਬੁੱਟੀ ਬਣਾ ਕੇ ਜ਼ਿਆਦਾ ਹੋ ਜਾਊਗਾ। ਉਹ ਤੁਸੀਂ ਸੰਘਣਾ ਜੇ ਬਣਾਉਣਾ ਚਾਹੁੰਦੇ ਹੋ ਸੰਘਣਾ ਵੀ ਹੋਰ ਬਣਾ ਸਕਦੇ ਹੋ। ਬਾਹਲੀਆਂ ਭੈਣਾਂ ਕਹਿੰਦੀਆਂ ਨੇ ਜੀ, ਦੇਖੋ ਮੈਨੂੰ ਕਮੈਂਟ ਆਏ ਸੀਗੇ ਕਿ ਕਸਟਮਰ ਕੰਮ ਵਧੀਆ ਤੇ ਰੇਟ ਜ਼ਿਆਦਾ ਮੰਗਦਾ ਹੈ ਨਾ ਜੀ। ਚਲੋ ਇਹ ਤਾਂ ਹਰੇਕ ਕਸਟਮਰ ਦੀ ਹੁੰਦੀ ਹੈ ਵੀ ਆਪਾਂ ਨੂੰ ਕੰਮ ਵੀ ਵਧੀਆ ਦੱਸ ਦਿਆਂਗੇ। ਤੇ ਇਹਦਾ ਆਪਾਂ ਇਹ ਕਟਿੰਗ ਕਰ ਲਈਏ ਆਪਾਂ ਸ਼ਰਟ। ਇੱਕ ਨਾ ਇਹਨੂੰ ਛੋਟੀ ਕੈਂਚੀ ਨਾਲ, ਸੀਟ ਨੂੰ ਛੋਟੀ ਕੈਂਚੀ ਨਾਲ ਕਟਿੰਗ ਕਰਿਆ ਕਰੋ, ਕਿਉਂਕਿ ਜਦੋਂ ਆਪਾਂ ਵੱਡੀ ਕੈਂਚੀ ਲੈਂਦੇ ਆ ਤਾਂ ਆਲੇ ਦੁਆਲੋਂ ਕੱਟਿਆ ਜਾਂਦਾ ਗਾ, ਦੂਜਾ ਫੁੱਲ ਕੱਟਿਆ ਜਾਂਦਾ। ਇਹ ਬਰੀਕ ਕੈਂਚੀ ਨਾਲ ਜਿਹੜੀ ਇਹਦੀ ਕਟਿੰਗ ਸਹੀ ਹੋਊਗੀ। ਪਹਿਲਾਂ ਆਪਾਂ ਨੈਕ ਦਾ ਡਿਜ਼ਾਈਨ ਟ੍ਰੇਸ ਕਰ ਲਈਏ। ਪ੍ਰੈਸ ਨਾਲ ਆਪਾਂ ਕੇਰਾਂ ਚਿਪਕਾ ਲੈਂਦੇ ਹਾਂ ਹਲਕਾ ਜਿਹਾ। ਲਓ ਜੀ, ਇਹਦਾ ਆਪਾਂ ਸੈਂਟਰ ਕਰਕੇ ਦੇਖੋ, ਪਹਿਲਾਂ ਆਪਾਂ ਕਰੀਜ ਪਾ ਲਿਆ ਪ੍ਰੈਸ ਨਾਲ, ਇਹਦਾ ਸੈਂਟਰ ਹੋ ਗਿਆ ਨੈਕ ਦਾ। ਉਸ ਤੋਂ ਬਾਅਦ ਆਪਾਂ ਸਾਰੀ ਦੇਖਾਂਗੇ ਵੀ ਜਿਹੜੀ ਉੱਪਰੋਂ ਸਹੀ ਹੈਗਾ, ਤਾਂ ਕਰਕੇ ਜਿਹੜੀ ਆਪਾਂ ਨੂੰ ਮਸ਼ੀਨ ਤੇ ਲੋੜ ਨਾ ਪਵੇ। ਨਹੀਂ ਜੇ ਮਸ਼ੀਨ ਤੇ ਡਿਜ਼ਾਈਨ ਹੱਲ ਜਾਂਦਾ ਫਿਰ ਉਹ ਟੇਢਾ ਵਿੰਗਾ ਵਗ ਜਾਂਦਾ। ਦੇਖੋ ਇਹਨੂੰ ਛਾਪਣ ਤੇ ਨਹੀਂ, ਇਹਨੂੰ ਮਸ਼ੀਨ ਤੇ ਨਹੀਂ ਕੋਈ ਟਾਈਮ ਲੱਗਦਾ, ਇਹਨੂੰ ਇਸ ਚੀਜ਼ ਤੇ ਟਾਈਮ ਲੱਗਦਾ।
ਹੁਣ ਆਪਾਂ ਇਹਦੀ ਲੈਂਥ ਦੇਖਦੇ ਹਾਂ ਵੀ ਲੈਂਥ ਨੀਚੋਂ ਕਿੰਨੀ ਹੈ। ਉਸ ਤੋਂ ਬਾਅਦ ਲਓ ਜੀ, ਕਿਉਂਕਿ ਉੱਪਰ ਆਪਾਂ ਸੀਣ ਦਾ ਮਾਰਜਨ ਰੱਖਤਾ। ਹੁਣ ਆਪਾਂ ਇਹਨੂੰ ਲੈਂਥ ਦੀ ਨਿਸ਼ਾਨੀ ਮਿਣ ਕੇ ਸੂਟ ਪੇਂਟ ਕਰਨ ਲੱਗੇ ਨਾ ਜੀ, ਪ੍ਰੈਸ ਨਾਲ ਹੀ ਰੱਖਣੀ ਪੈਂਦੀ ਹੈ ਚੱਲਦੀ। ਪ੍ਰੈਸ ਆਪਾਂ ਬਿਲਕੁਲ ਵੀ ਬੰਦ ਨਹੀਂ ਕਰ ਸਕਦੇ ਜਦੋਂ ਆਪਾਂ ਸੂਟਾਂ ਨੂੰ ਪੇਂਟ ਕਰਨਾ, ਕਿਉਂਕਿ ਵਾਰ-ਵਾਰ ਪ੍ਰੈਸ ਕਰਕੇ ਫਿਰ ਆਪਾਂ ਜੇ ਮਾੜੇ ਮੋਟੇ ਬਲ 'ਚ ਵੀ ਪੇਪਰ ਟੇਢਾ ਟੇਢਾ ਵਿੰਗਾ ਲੱਗ ਗਿਆ ਤਾਂ ਸੂਟ ਦੀ ਗ੍ਰੇਸ ਖਰਾਬ ਹੋ ਜਾਂਦੀ ਹੈ, ਟੇਢਾ ਜਾਣ ਲੱਗ ਜਾਂਦਾ, ਬੇਲ ਟੇਢੀ ਜਾਣ ਲੱਗ ਜਾਂਦੀ, ਜਾਂ ਕਿ ਆਪਾਂ ਫੁੱਲ ਬਣਾਉਂਦੇ ਉਹ ਟੇਢਾ ਜਾਣ ਲੱਗ ਜਾਂਦਾ। ਆਪਾਂ ਪ੍ਰੈਸ ਕਰ ਕਰਕੇ ਉਧਰ ਮੇਜ਼ ਦੇ ਉੱਪਰ ਰੱਖ ਲੈਂਦੇ ਹਾਂ ਸਾਰੇ। ਉਸ ਤੋਂ ਬਾਅਦ ਇਹਨਾਂ ਨੂੰ ਸਾਰਿਆਂ ਨੂੰ ਇਕੱਠਿਆਂ ਫਿਰ ਮਸ਼ੀਨ ਤੇ ਜਦੋਂ ਆਪਾਂ ਕਰਦੇ ਹਾਂ ਵਰਕ, ਉਦੋਂ ਇਕੱਠਾ ਕਰ ਦਿੰਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹਦੀ ਲੈਂਥ ਮਿਣਾਂਗੇ ਆਪਾਂ, ਲੈਂਥ ਆਪਾਂ ਤਿਆਰ ਕਿੰਨੀ ਰੱਖਣੀ ਹੈ। ਇੱਕ ਇੰਚ ਦਾ ਆਪਾਂ ਉੱਪਰੋਂ ਮਾਰਜਨ। ਚਲਾਤੀ ਵੀਡੀਓ ਬਣਾ ਦੀ, ਵੱਡੀ ਬਣਾ ਦੀ ਤੇ ਪਾਉਂਗੀ YouTube ਤੇ।
ਸਾਰਾ ਇਕੱਠਾ ਦੋ।
ਹੁਣ ਆਪਾਂ ਬਾਜੂ ਕਰਦੇ ਹਾਂ। ਲਓ ਜੀ, ਜਿਹੜਾ ਆਪਾਂ ਤੁਹਾਨੂੰ ਸੂਟ ਦਿਖਾਇਆ ਸੀ, ਜਿਹਦਾ ਆਪਾਂ ਬਣਾਇਆ ਸੀਗਾ, ਮੇਜ਼ਰਮੈਂਟ ਲੈਤਾ ਸੀ, ਉਹ ਆਪਣਾ ਹੀ ਸੂਟ ਸੀਗਾ। ਆਪਾਂ ਮੈਚਿੰਗ ਕੀਤਾ ਇਹਦੇ ਨਾਲ, ਜਿਹੜੀ ਬੋਟਲ ਗ੍ਰੀਨ ਕਲਰ ਦੀ ਬਾਟਮ ਬਣਾਈ ਆਪਾਂ ਜਾਮ ਕਾਟਨ ਦੀ, ਤੇ ਸਕਿਨ ਕਲਰ ਦੀ ਆਪਾਂ ਸ਼ਰਟ ਬਣਾਈ ਹੈ। ਤੁਸੀਂ ਇਹਦਾ ਨੈਕ ਦਾ ਡਿਜ਼ਾਈਨ ਦੇਖ ਸਕਦੇ ਹੋ, ਆਪਾਂ ਨੈਕ ਨੈਕ ਤੇ ਪੇਂਟਿੰਗ ਕੀਤੀ ਹੈਗੀ ਇਸ ਤਰ੍ਹਾਂ, ਤੇ ਇਸ ਤਰ੍ਹਾਂ ਆਪਾਂ ਇਹਦੇ ਬਾਜੂ ਤੇ ਵੇਲ ਬਣਾਈ ਹੈ, ਦੋਨੇ ਸਾਈਡ ਤੇ ਚਾਕਾਂ ਤੇ ਵੇਲ ਬਣਾਈ ਹੈ। ਇਹ ਚਾਕਾਂ ਨੂੰ ਤੁਸੀਂ ਇਸ ਤਰ੍ਹਾਂ ਵੀ ਦੋ ਵੇਲਾਂ ਘੇਰ ਦੇ ਉੱਤੇ ਬਣਾ ਸਕਦੇ ਹੋ, ਜਿਵੇਂ ਆਪਾਂ ਦੋਨਾਂ ਚਾਕਾਂ ਤੇ ਬਣਾਈਆਂ ਨੇ। ਤੁਸੀਂ ਘੇਰ ਦੇ ਉੱਪਰ ਵੀ ਬਣਾ ਸਕਦੇ ਹੋ। ਆਪਾਂ ਇਹਦੇ ਘੇਰ ਤੇ ਸਿੰਗਲ ਸਿੰਗਲ ਫਲਾਵਰ ਬਣਾ ਕੇ ਐ ਚਾਕ ਤੇ ਵੇਲ ਬਣਾਤੀ। ਜੇਕਰ ਤੁਸੀਂ ਇਹ ਸੂਟ ਇਸ ਤਰ੍ਹਾਂ ਦਾ ਡਿਜ਼ਾਈਨਿੰਗ ਤਿਆਰ ਕਰਵਾਉਣਾ ਚਾਹੁੰਦੇ ਹੋ, ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਾ ਸਕਦੇ ਹੋ, ਕਿਸੇ ਵੀ ਫੈਬਰਿਕ ਤੇ ਕਸਟਮਾਈਜ਼ ਕਰਾ ਸਕਦੇ ਹੋ। ਇਹ ਵਾਲਾ ਜਿਹੜਾ ਫੈਬਰਿਕ ਹੈ ਜੀ, ਜਾਮ ਕਾਟਨ ਦਾ ਰਹੂਗਾ, ਤੇ ਇਹਦੇ ਨਾਲ ਆਪਾਂ ਦੁਪੱਟਾ ਵੀ ਪੇਂਟ ਕੀਤਾ ਇਸ ਤਰ੍ਹਾਂ, ਔਰਗੈਂਜਾ ਦਾ ਦੁਪੱਟਾ ਪੇਂਟ ਕੀਤਾ। ਜੇਕਰ ਤੁਸੀਂ ਇਸ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਆਪਣੇ ਕੋਲ ਕਾਟਨ ਦੇ ਉੱਪਰ, ਤਾਂ ਇਹ ਜਿਹੜਾ ਸੂਟ ਦਾ ਪ੍ਰਾਈਸ ਰਹੂਗਾ ਜੀ ਵਿਦ ਦੁਪੱਟਾ ਸਤਾਰਾਂ ਸੌ ਪੰਜਾਹ ਰੁਪਏ ਰਹੂਗਾ, ਠੀਕ ਹੈ ਜੀ। ਜੇਕਰ ਤੁਸੀਂ ਇਸ ਤਰ੍ਹਾਂ ਦਾ ਰੈਡੀ ਕਰਵਾਉਣਾ ਜਿਹਦੇ ਵਿੱਚ ਫੈਬਰਿਕ ਤੇ ਪੇਂਟ ਤੇ ਦੁਪੱਟਾ ਨਾਲ ਰਹਿਣਗੇ, ਠੀਕ ਹੈ ਜੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸੂਟ ਬਹੁਤ ਪਸੰਦ ਆਏ ਹੋਣਗੇ। ਆਪਾਂ ਡਿਜ਼ਾਈਨਿੰਗ ਕਾਫੀ ਸਾਰੇ ਸੂਟਾਂ ਦੀ ਪਾਈ ਹੋਈ ਹੈ। ਬਾਕੀ ਆਪਣੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰ ਲਓ, ਆਰ ਕੇ Numberdar ਬੁਟੀਕ ਨੂੰ।
ਤੇ ਤੁਸੀਂ ਉਹਦੇ ਉੱਤੇ ਸੋਹਣੇ ਸੋਹਣੇ ਡਿਜ਼ਾਈਨ ਦੇਖ ਕੇ ਆਪਾਂ ਨੂੰ ਆਰਡਰ ਦੇ ਸਕਦੇ ਹੋ, ਜਾਂ ਤੁਸੀਂ ਆਪਣੇ ਕੋਲ ਵੀ ਡਿਜ਼ਾਈਨਿੰਗ ਦੀ ਕੋਈ ਆਰਡਰ ਦੇ ਸਕਦੇ ਹੋ। ਕਲਰ, ਫੈਬਰਿਕ ਤੁਸੀਂ ਦੱਸ ਸਕਦੇ ਹੋ, ਮੇਜ਼ਰਮੈਂਟ ਆਪਣਾ ਦੇ ਕੇ ਆਪਣਾ ਸੂਟ ਬਹੁਤ ਸੋਹਣਾ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਅੱਜ ਦੀ ਬਲੌਗ ਦਾ ਆਪਾਂ ਐਂਡ ਇੱਥੇ ਹੀ ਕਰਦੇ, ਮਿਲਦੇ ਆਪਾਂ ਨੈਕਸਟ ਬਲੌਗ ਦੇ ਨਾਲ। Thank you, ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।